ਐਮਐਲਏ ਸਾਹਿਬ, ਅੱਜ ਕਿਸ ਸਬੰਧ ਦੇ ਵਾਸਤੇ ਇੱਥੇ ਤਲਵੰਡੀ ਭਾਈ ਇਕੱਠੇ ਹੋਏ ਹੋ ਤੇ ਕਿੱਥੇ ਜਾ ਰਹੇ ਹੋ, ਕੀ ਇਹ ਸਾਰੀ ਹੈ?
ਦੇਖੋ, ਪੰਜਾਬ ਦੀਆਂ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ, ਉਹ ਚਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਦੇ ਉੱਤੇ ਜਿਹੜੀ ਇਤਿਹਾਸਿਕ ਜਿੱਤ ਦਰਜ ਕੀਤੀ ਹੈ। ਔਰ ਵੱਡੀ ਗੱਲ ਇਹ ਹੈ ਕਿ ਜਿਹੜੀਆਂ ਉਹ ਤਿੰਨ ਸੀਟਾਂ ਜਿੱਤੀਆਂ ਨੇ, ਉਹ ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ। ਉੱਥੇ ਕਾਂਗਰਸ ਦੀ ਕਾਫੀ ਟਾਈਮ ਤੋਂ ਜਿਹੜਾ ਸੀਗਾ ਕਬਜ਼ਾ ਸੀ ਤੇ ਉਹ ਜਿਹੜੀਆਂ ਤਿੰਨ ਸੀਟਾਂ ਕਾਂਗਰਸ ਮੁਕਤ ਹੋਈਆਂ ਨੇ। ਔਰ ਪੰਜਾਬ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਜਿਹੜੇ ਲੋਕ ਪੱਖੀ ਫੈਸਲਿਆਂ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਹੈ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦੀ ਨੀਤੀਆਂ ਦੇ ਵਿੱਚ ਲੋਕਾਂ ਨੇ ਵਿਸ਼ਵਾਸ ਕੀਤਾ। 2022 ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਦੇ 92 ਐਮਐਲਏ ਸਾਹਿਬਾਨ ਜਿੱਤ ਕੇ ਸਰਕਾਰ ਬਣਾਈ ਸੀ, ਉਹ 92 ਜਿਹੜੇ ਸੀਗੇ, ਉਹਦੇ 'ਚ ਇੱਕ ਜਿਹੜੀ ਸੀਗੀ ਸਾਡੀ ਬਰਨਾਲੇ ਵਾਲੇ ਮੀਤ ਹੇਅਰ ਜੀ ਸੀ, ਉਹ ਐਮਪੀ ਬਣ ਕੇ ਉੱਧਰ ਚਲੇ ਗਏ ਤੇ ਹੁਣ ਤਿੰਨ ਸੀਟਾਂ ਜਿੱਤਣ ਦੇ ਨਾਲ ਉਹ 94 ਸੀਟ ਹੋ ਗਈਆਂ ਨੇ। ਔਰ ਉਸੇ ਦਾ ਸ਼ੁਕਰਾਨਾ ਕਰਨ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਕਿ ਸਾਡੇ ਪੰਜਾਬ ਪ੍ਰਧਾਨ ਕੈਬਨਿਟ ਮਿਨਿਸਟਰ ਅਮਨ ਅਰੋੜਾ ਜੀ ਔਰ ਸਾਡੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਜੀ, ਅੱਜ ਉਹ ਤੇ ਸਮੁੱਚੇ ਆਮ ਆਦਮੀ ਪਾਰਟੀ ਦੇ ਆਗੂ ਸਾਹਿਬਾਨ, ਵਲੰਟੀਅਰ ਸਾਹਿਬਾਨ, ਐਮਐਲਏ ਸਾਹਿਬਾਨ, ਮਿਨਿਸਟਰ ਸਾਹਿਬਾਨ, ਅਸੀਂ ਸਾਰੇ ਹੀ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਲੁਧਿਆਣਾ ਲਾਡੋਵਾਲ ਦੇ ਕੋਲ ਅਸੀਂ ਇਕੱਠੇ ਹੋਣ ਚੱਲੇ ਨੇ, ਕਿਉਂਕਿ ਇੱਕ ਸ਼ੁਕਰਾਨਾ ਯਾਤਰਾ ਪਾਰਟੀ ਵੱਲੋਂ ਜਿਹੜੀ ਉਲੀਕੀ ਗਈ ਹੈ, ਉਹ ਪਟਿਆਲਾ ਤੋਂ ਚੱਲ ਕੇ ਔਰ ਲੁਧਿਆਣਾ ਲਾਡੋਵਾਲ ਹੁੰਦੀ ਹੋਏ ਫਗਵਾੜਾ, ਜਲੰਧਰ ਹੋ ਕੇ ਅੰਮ੍ਰਿਤਸਰ ਦਰਬਾਰ ਸਾਹਿਬ ਨਤਮਸਤਕ ਹੋਵਾਂਗੇ। ਉਸ ਤੋਂ ਬਾਅਦ ਦੁਰਗਿਆਣਾ ਮੰਦਿਰ ਵੀ ਨਤਮਸਤਕ ਹੋਣਾ ਔਰ ਵਾਲਮੀਕੀ ਤੀਰਥ ਜਾ ਕੇ ਵੀ ਜਿਹੜੇ ਹੈਗੇ ਆ ਪ੍ਰਮਾਤਮਾ ਦਾ ਆਸ਼ੀਰਵਾਦ ਲੈਣਾ।
ਅੱਜ ਦਿਹਾਤੀ ਦੇ ਲੋਕਾਂ ਨੇ ਇੱਥੇ ਬੜਾ ਵੱਡਾ ਇਕੱਠ ਕੀਤਾ ਹੈ। ਸੋ ਦਿਹਾਤੀ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਇੱਕ ਛੋਟੀ ਜਿਹੀ ਕਾਲ ਤੇ ਇੱਡਾ ਵੱਡਾ ਇਕੱਠ?
ਆਮ ਆਦਮੀ ਪਾਰਟੀ ਦੇ ਜਿਹੜੇ ਸਾਡੇ ਜਿੰਨੇ ਵੀ ਆਗੂ ਸਾਹਿਬਾਨ ਨੇ ਔਰ ਖਾਸ ਤੌਰ ਤੇ ਫਿਰੋਜ਼ਪੁਰ ਦਿਹਾਤੀ ਦੇ ਲੋਕ ਬੜਾ ਪਿਆਰ ਕਰਦੇ ਨੇ ਔਰ ਇਹ ਮੈਂ ਸਮਝਦਾ ਕਿ ਇਹਨਾਂ ਦਾ ਜਿਹੜਾ ਪਿਆਰ ਹੈ, ਇਹ ਮੇਰੇ ਤੇ ਨਿੱਜੀ ਤੌਰ ਤੇ ਇਹਨਾਂ ਦਾ ਕਰਜ਼ਾ ਹੈਗਾ ਔਰ ਆਪਣੇ ਖੂਨ ਦਾ ਆਖਰੀ ਕਤਰਾ ਦੇ ਕੇ ਵੀ ਮੈਂ ਆਪਣੇ ਦਿਹਾਤੀ ਦੇ ਲੋਕਾਂ ਦੀ ਜਿਹੜੀ ਸੇਵਾ ਮੈਂ ਕਰਦਾ।
ਧੰਨਵਾਦ।